ਤੁਹਾਡਾ amritpal singh ਦੇ ਖਿਲਾਫ ਰੋਸ ਹੈ, ਕੀ ਲੱਗਦਾ ਕਿ ਜਿੱਤ ਪਾਉਂਗੇ ਉੱਥੋਂ?
ਜਿੱਤਣ ਹਾਰਨ ਦਾ ਗੱਲ ਤਾਂ ਉਦੋਂ ਆਏਗੀ ਨਾ ਜਦੋਂ ਮੈਂ ਤੁਹਾਨੂੰ ਆਪਣਾ ਚੋਣ ਨਿਸ਼ਾਨ ਦੱਸਾਂਗਾ।
ਹੂੰ
ਮੇਰਾ ਸੀਟ ਦੀ ਤਾਂ ਲੜਾਈ ਹੋਈ ਨਹੀਂ ਹੈ, ਲੜਾਈ ਸੱਚ ਦੀ ਆ। ਜਿਹੜੀ ਮੈਂ amritpal singh ਦੇ ਵਕੀਲ ਦੀ, ਆਰ ਐਸ ਐਸ ਦੀ, ਭਾਰਤੀ ਜਨਤਾ ਪਾਰਟੀ ਦੀ ਜੁਆਇਨਿੰਗ ਦੀ ਵੀਡੀਓ ਦਿਖਾਈ ਆ। ਕੀ ਹੁਣ ਭਾਰਤੀ ਜਨਤਾ ਪਾਰਟੀ ਜਾਂ ਆਰ ਐਸ ਐਸ ਉਹ ਡਿਸਾਈਡ ਕਰੇਗੀ ਕਿ ਸਾਡੀ ਕੌਮ ਦੀ ਕੌਮ ਨੂੰ ਲੀਡ ਕੌਣ ਕਰੇਗਾ? ਅੰਮ੍ਰਿਤਪਾਲ ਦੇ ਸਿੱਖ ਤੇ ਗੁਰੂ ਕੇ ਸਿੱਖ, ਇਹ ਦੋ ਆਈਡੀਓਲੋਜੀਆਂ ਕੰਮ ਕਰ ਰਹੀਆਂ ਨੇ ਇਸ ਟਾਈਮ।
ਸੋ ਦੋ ਸਿੱਖ ਨੇ ਕਹਿ ਸਕਦੇ ਹੋ।
ਬਿਲਕੁਲ, ਅੰਮ੍ਰਿਤਪਾਲ ਦੇ ਸਿੱਖ ਜਿਹੜੇ ਨੇ ਨਾ, ਇੱਕ ਗੁਰੂ ਦੇ ਸਿੱਖ ਨੇ ਜਿਹੜੇ ਦੁਸ਼ਮਣ ਦੀ ਭੈਣ ਨੂੰ ਵੀ ਆਪਣੀ ਭੈਣ ਕਹਿੰਦੇ ਨੇ, ਚਾਹੇ ਧੀ ਪਠਾਣਾ ਦੀ ਹੋਵੇ, ਠੀਕ ਆ। ਤੇ ਕਮੈਂਟਾਂ ਦੇ ਵਿੱਚ ਤੁਸੀਂ ਇਹਨਾਂ ਦੀਆਂ ਗਾਲਾਂ ਦੇਖ ਲਿਓ। ਇਹ ਮੇਰੀਆਂ ਬੱਚੀਆਂ ਬੱਚੀ ਦੇ ਸਕੂਲ ਤੱਕ ਗਏ ਮੈਨੂੰ ਧਮਕਾਉਣ ਵਾਸਤੇ, ਮੇਰੇ ਘਰ ਤੱਕ ਗਏ। ਇਹ ਇਹਨਾਂ ਦੀ ਤਾਂ ਗੱਲ ਹੀ ਸ਼ੁਰੂ ਹੁੰਦੀ ਆ ਮਾਂ, ਭੈਣ, ਪਤਨੀ ਤੇ ਬੇਟੀ ਤੋਂ। ਇਹ ਤਾਂ ਗੱਲ ਹੀ ਉੱਥੋਂ ਸ਼ੁਰੂ ਕਰਦੇ ਨੇ। ਇਹ ਮੇਰੀ ਗੁੜੀਆ ਦੇ ਬਾਰੇ, ਪੰਜ ਸਾਲ ਦੀ ਹੈ ਗੁੜੀਆ ਮੇਰੀ, ਉਹਦੇ ਬਲਾਤਕਾਰ ਦੀਆਂ ਧਮਕੀਆਂ ਦਿੱਤੀਆਂ ਇਹਨਾਂ ਨੇ। ਉਹ ਆਡੀਓਜ਼ ਜਦੋਂ ਮੈਂ ਪੇਸ਼ ਕਰਾਂਗਾ, ਇਤਿਹਾਸ 'ਚ ਤਾਂ ਉਹ ਵੀ ਦਰਜ ਹੋਣੀਆਂ। ਪਹਿਲਾਂ ਤਾਂ ਇਹ ਕਹਿੰਦਾ ਰਿਹਾ ਸਾਨੂੰ ਕਿਹੜਾ ਕੁੱਤੇ ਨੇ ਵੱਢਿਆ ਜਿਹੜਾ ਅਸੀਂ ਇਸ ਸੰਵਿਧਾਨ ਨੂੰ ਮੰਨਾਂਗੇ।
ਹੂੰ
ਹੁਣ ਇਹ ਇਸੇ ਸੰਵਿਧਾਨ ਦੀ ਸਹੁੰ ਚੁੱਕਦਾ। ਇੱਕ ਪਾਸੇ ਸੰਤ ਬਾਬਾ ਜਰਨੈਲ ਸਿੰਘ ਜੀ ਨੇ, ਜਿਨ੍ਹਾਂ ਨੂੰ ਸਟੇਟ ਦਾ ਸੀਐਮ ਸਿੱਧਾ ਹੀ ਥਾਪਿਆ ਜਾ ਰਿਹਾ ਸੀ ਕਿ ਤੁਸੀਂ ਸਿੱਧਾ ਸੀਐਮ ਦੀ ਸੀਟ ਲਓ ਜਾਂ ਜਿਹੜੇ ਮਰਜ਼ੀ ਕੰਟਰੀ ਤੋਂ ਤੁਸੀਂ ਆਪਣੀ ਰੈਜ਼ੀਡੈਂਟ ਸਿਟੀਜ਼ਨਸ਼ਿਪ ਲਓ ਤੇ ਤੁਸੀਂ ਜਾਓ, ਉਹਨਾਂ ਨੇ ਉਹ ਨਹੀਂ ਚੁੱਕੇ।
ਸੋ ਚੋਣਾਂ ਦਾ ਵੇਲਾ ਤੇ ਇਸ ਦੇ ਦੌਰਾਨ ਜਿਹੜਾ ਕਿ khadoor sahib ਦੀ ਸੀਟ ਹੈ ਉਹ ਚਰਚਾ ਦੇ ਵਿੱਚ ਬਣੀ ਹੋਈ ਹੈ, ਜਿੱਥੋਂ ਕਿ ਆਜ਼ਾਦ ਉਮੀਦਵਾਰ ਦੇ ਵਜੋਂ amritpal singh ਚੋਣ ਮੈਦਾਨ ਦੇ ਵਿੱਚ ਨੇ ਤੇ ਦੂਜੇ ਪਾਸੇ ਇੱਕ ਹੋਰ ਜਿਹੜਾ ਕਿ ਇੰਡੀਪੈਂਡੈਂਟ ਕੈਂਡੀਡੇਟ ਹੈ ਭਗਤ ਸਿੰਘ ਦੁਆਬੀ, ਉਹਨਾਂ ਦੇ ਵੱਲੋਂ ਵੀ ਚੋਣ ਮੈਦਾਨ ਦੇ ਵਿੱਚ ਨਿੱਤਰ ਕੇ ਜਿਹੜੀ ਹੈ amritpal singh ਨੂੰ ਕਰੜੀ ਟੱਕਰ ਦੇਣ ਦੀ ਜਿਹੜੀ ਹੈ ਗੱਲ ਆਖੀ ਜਾ ਰਹੀ ਹੈ ਅਤੇ ਨਾਲ ਹੀ ਤਿੱਖੇ ਨਿਸ਼ਾਨੇ ਵੀ ਸਾਧੇ ਗਏ ਨੇ, ਕੁਝ ਤੱਥ ਪੇਸ਼ ਕੀਤੇ ਗਏ ਨੇ amritpal singh ਦੇ ਖਿਲਾਫ। ਕੀ ਉਹ ਹੈਗਾ ਆ, ਗੱਲਬਾਤ ਕਰਾਂਗੇ ਭਗਤ ਸਿੰਘ ਦੁਆਬੀ ਨਾਲ। ਜਿਸ ਤਰ੍ਹਾਂ ਦੇ ਨਾਲ ਤੁਸੀਂ khadoor sahib ਤੋਂ ਇੰਡੀਪੈਂਡੈਂਟ ਲੜ ਰਹੇ ਹੋ ਇਹ ਤੁਹਾਡਾ amritpal singh ਦੇ ਖਿਲਾਫ ਰੋਸ ਹੈ, ਕੀ ਲੱਗਦਾ ਕਿ ਜਿੱਤ ਪਾਉਂਗੇ ਉੱਥੋਂ?
ਜੀ, ਜਿੱਤਣ ਹਾਰਨ ਦਾ ਗੱਲ ਤਾਂ ਉਦੋਂ ਆਏਗੀ ਨਾ ਜਦੋਂ ਮੈਂ ਤੁਹਾਨੂੰ ਆਪਣਾ ਚੋਣ ਨਿਸ਼ਾਨ ਦੱਸਾਂਗਾ।
ਹੂੰ
ਮੇਰਾ ਸੀਟ ਦੀ ਤਾਂ ਲੜਾਈ ਹੋਈ ਨਹੀਂ ਹੈ, ਲੜਾਈ ਸੱਚ ਦੀ ਆ। ਜਿਹੜੇ ਮੈਂ ਤੁਹਾਨੂੰ ਐਵੀਡੈਂਸ ਦਿਖਾਏ ਨੇ, ਜਿਹੜੀ ਮੈਂ amritpal singh ਦੇ ਵਕੀਲ ਦੀ, ਆਰ ਐਸ ਐਸ ਦੀ, ਭਾਰਤੀ ਜਨਤਾ ਪਾਰਟੀ ਦੀ ਜੁਆਇਨਿੰਗ ਦੀ ਵੀਡੀਓ ਦਿਖਾਈ ਆ। ਕੀ ਹੁਣ ਭਾਰਤੀ ਜਨਤਾ ਪਾਰਟੀ ਜਾਂ ਆਰ ਐਸ ਐਸ ਉਹ ਡਿਸਾਈਡ ਕਰੇਗੀ ਕਿ ਸਾਡੀ ਕੌਮ ਦੀ ਕੌਮ ਨੂੰ ਲੀਡ ਕੌਣ ਕਰੇਗਾ, ਸਾਡੇ ਜਥੇਦਾਰ ਕੌਣ ਹੋਣਗੇ, ਸਾਡੇ ਕੌਮ ਦੇ ਨੁਮਾਇੰਦੇ ਕੌਣ ਹੋਣਗੇ? ਜੇ ਉੱਥੋਂ ਦੀ ਆਪਰੇਟ ਹੋਣਾ ਆ, ਜੇ ਉੱਥੋਂ ਦੀ ਹੀ ਚੱਲਣਾ ਹੈ, ਤੇ ਫਿਰ ਲੁਕਵੇਂ ਛਿਪੇ ਤਰੀਕੇ ਨਾਲ ਕਿਉਂ ਕਰਦੇ ਹੋ? ਸਿੱਧਾ ਹੀ ਜਾ ਕੇ ਉਹਨਾਂ ਨਾਲ ਗੱਲ ਮਿਲ ਲਓ ਨਾ।
ਸੋ ਪੰਜਾਬ ਨੂੰ ਢਾਹ ਲਗਾਉਣ ਦੀ ਪ੍ਰੀ ਪਲਾਨ ਕੋਸ਼ਿਸ਼ ਹੈ।
ਠੀਕ ਹੈ ਜੀ। ਦੇਖੋ ਜੀ, ਪਿਛਲਾ ਜਿਹੜਾ ਕ੍ਰੈਕਡਾਊਨ ਹੋਇਆ ਜਦੋਂ ਅੰਮ੍ਰਿਤਪਾਲ ਭੱਜਿਆ, ਜਦੋਂ ਇਹ ਆਪਣੀ ਗੱਡੀ ਦੇ ਵਿੱਚ ਅਠਾਈ ਬੰਦੂਕਾਂ ਛੱਡ ਕੇ ਭੱਜਦਾ, ਆਪਣੇ ਨਾਲ ਦੀ ਸੰਗਤ ਨੂੰ ਛੱਡ ਕੇ ਭੱਜਦਾ, ਰੂਪ ਤਾਂ ਬਣਾਉਂਦਾ ਇਹ ਸੰਤ ਬਾਬਾ ਜਰਨੈਲ ਸਿੰਘ ਜੀ ਦਾ। ਸੰਤ ਬਾਬਾ ਜਰਨੈਲ ਸਿੰਘ ਜੀ ਨੂੰ ਜਦੋਂ ਉਹਨਾਂ ਦੇ ਨਾਲ ਦੇ ਸਿੰਘ ਚੱਕੇ ਜਾਂਦੇ ਆ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਠੋਕ ਕੇ ਕਹਿੰਦੇ ਨੇ ਕਿ ਮੇਰੀ ਜ਼ਿੰਮੇਵਾਰੀ ਆ, ਮੇਰੇ ਸਿੰਘ ਨੇ, ਤੁਸੀਂ ਜੋ ਵੀ ਪੁੱਛਤਾਛ ਕਰਨੀ ਹੈ ਮੇਰੇ ਨਾਲ ਕਰੋ।
ਦੂਜੇ ਪਾਸੇ amritpal singh ਜਿਹੜਾ ਉਹਨਾਂ ਦਾ ਰੂਪ ਬਣਾਉਂਦਾ, ਸਰਜਰੀਆਂ ਕਹਿੰਦੇ ਨੇ ਕਿ ਉਹਨੇ ਸਰਜਰੀਆਂ ਕਰਵਾਈਆਂ, ਮੀਡੀਆ ਨੇ ਚਲਾਇਆ, ਉਹ ਜਾ ਕੇ ਰੋਡੇ ਪਿੰਡ ਦਸਤਾਰਬੰਦੀ ਕਰਾਉਂਦਾ, ਸੰਤਾਂ ਵਾਂਗੂ ਤੀਰ ਫੜਦਾ ਹੱਥ ਦੇ ਵਿੱਚ, ਉਹ ਪੂਰਾ ਰੂਪ ਧਾਰਦਾ, ਉਹ ਰਾਮਲੀਲਾ ਤਰੀਕੇ ਦੇ ਨਾਲ ਜਿੱਦਾਂ ਇੱਕ ਕਰੈਕਟਰ ਕੀਤਾ ਜਾਂਦਾ। ਤੇ ਜਦੋਂ ਗੱਲ ਆਉਂਦੀ ਹੈ ਲੜਨ ਦੀ, ਉਦੋਂ ਸੰਗਤ ਨੂੰ ਰੁਲਦਿਆਂ ਛੱਡ ਕੇ ਆਪ ਭੱਜ ਗਿਆ, ਸੰਗਤ ਨੂੰ ਛਿੱਤਰ ਪਵਾਇਆ ਇਹਨੇ, ਆਪ ਹੀ ਲੋਪ ਹੋ ਗਿਆ। ਫਿਰ ਇਹ ਕਦੀ ਬਾਬਾ ਰਾਮ ਸਿੰਘ ਦੇ ਤਰਲੇ ਕਰਦਾ ਰਿਹਾ, ਆਪਾਂ ਵੀਡੀਓਜ਼ ਦੇਖੀਆਂ, ਕਦੇ ਅਕਾਲ ਤਖਤ ਦੇ ਜਥੇਦਾਰ ਦੇ ਤਰਲੇ ਕਰਦਾ ਰਿਹਾ ਕਿ ਮੈਨੂੰ ਜਿਹੜਾ ਪੇਸ਼ ਕਰਵਾਓ। ਕੀ ਸਿੱਖ ਇਹੋ ਜਿਹੇ ਹੁੰਦੇ ਨੇ? ਕੀ ਇਹ ਕਿਰਦਾਰ ਆ ਜਿਨ੍ਹਾਂ ਨੇ ਸਟੇਟ ਨੂੰ ਲਲਕਾਰਨਾ ਆ, ਉਹ ਇਹੋ ਜਿਹੇ ਕਿਰਦਾਰ ਵਾਲੇ? ਔਰ ਇਹ ਜਿਹੜੀ ਵੀਡੀਓ ਮੈਂ ਤੁਹਾਨੂੰ ਦਿੱਤੀ ਆ, ਬੀਜੇਪੀ ਤੋਂ ਆਪਰੇਟ ਹੋ ਕੇ ਇਸ ਤਰੀਕੇ ਨਾਲ ਆਪਾਂ ਸੰਘਰਸ਼ ਲੜਾਂਗੇ।
ਫਿਰ ਜਦੋਂ ਦਸਤਾਰਬੰਦੀ ਹੋਈ ਸੀ, ਸਾਰੀਆਂ ਜਥੇਬੰਦੀਆਂ ਇੱਕੋ ਮੰਚ ਤੇ ਇਕੱਠੀਆਂ ਸੀ, ਉਹ ਕਿਉਂ ਚੁੱਪ ਨੇ?
ਸਾਰੀਆਂ ਦੇਖੋ, ਜਿਹੜਾ ਇਹਨਾਂ ਦਾ I T cell ਆ, ਕਮੈਂਟਾਂ ਦੇ ਵਿੱਚ ਆ ਜਾਣਾ ਉਹਨਾਂ ਨੇ, ਠੀਕ ਆ, ਕਿਸ ਤਰੀਕੇ ਨਾਲ ਉਹ ਜਲੀਲ ਕਰਦੇ ਨੇ, ਕਿਸ ਤਰੀਕੇ ਨਾਲ ਸੱਚ ਬੋਲਣ ਵਾਲੇ ਦੇ ਘਰ ਤੱਕ ਜਾਂਦੇ ਨੇ, ਬੱਚਿਆਂ ਨੂੰ ਕਿੱਦਾਂ ਟਾਰਗੇਟ ਕਰਦੇ ਨੇ। ਜਿਹੜਾ ਮੈਂ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਕਿ ਅੰਮ੍ਰਿਤਪਾਲ ਦੇ ਸਿੱਖ ਤੇ ਗੁਰੂ ਕੇ ਸਿੱਖ, ਇਹ ਦੋ ਆਈਡੀਓਲੋਜੀਆਂ ਕੰਮ ਕਰ ਰਹੀਆਂ ਨੇ ਇਸ ਟਾਈਮ।
ਸੋ ਦੋ ਸਿੱਖ ਨੇ ਕਹਿ ਸਕਦੇ ਹੋ?
ਬਿਲਕੁਲ, ਅੰਮ੍ਰਿਤਪਾਲ ਦੇ ਸਿੱਖ ਜਿਹੜੇ ਨੇ ਨਾ, ਇੱਕ ਗੁਰੂ ਦੇ ਸਿੱਖ ਨੇ ਜਿਹੜੇ ਦੁਸ਼ਮਣ ਦੀ ਭੈਣ ਨੂੰ ਵੀ ਆਪਣੀ ਭੈਣ ਕਹਿੰਦੇ ਨੇ, ਚਾਹੇ ਧੀ ਪਠਾਣਾ ਦੀ ਹੋਵੇ, ਠੀਕ ਆ। ਤੇ ਕਮੈਂਟਾਂ ਦੇ ਵਿੱਚ ਤੁਸੀਂ ਇਹਨਾਂ ਦੀਆਂ ਗਾਲਾਂ ਦੇਖ ਲਿਓ। ਇਹ ਮੇਰੀਆਂ ਬੱਚੀਆਂ ਬੱਚੀ ਦੇ ਸਕੂਲ ਤੱਕ ਗਏ ਮੈਨੂੰ ਧਮਕਾਉਣ ਵਾਸਤੇ, ਮੇਰੇ ਘਰ ਤੱਕ ਗਏ। ਇਹ ਇਹਨਾਂ ਦੀ ਤਾਂ ਗੱਲ ਹੀ ਸ਼ੁਰੂ ਹੁੰਦੀ ਆ ਕਿ ਮਾਂ, ਭੈਣ, ਪਤਨੀ ਤੇ ਬੇਟੀ ਤੋਂ, ਇਹ ਤਾਂ ਗੱਲ ਹੀ ਉੱਥੋਂ ਸ਼ੁਰੂ ਕਰਦੇ ਨੇ।
ਤੁਹਾਨੂੰ ਕਿਉਂ ਟਾਰਗੇਟ ਕੀਤਾ ਗਿਆ?
ਕਿਉਂਕਿ ਮੈਂ ਜੋ ਜੋ ਸੱਚ ਆ, ਮੈਂ ਉਹ ਸੱਚ ਸੰਗਤ ਦੇ ਵਿੱਚ ਰੱਖਣ ਦੀ ਕੋਸ਼ਿਸ਼ ਕਰ ਰਿਹਾ। ਰੋਸ ਨਾ ਕੀਜੇ ਉੱਤਰ ਦੀਜੇ, ਅਸੀਂ ਉਸ ਵਿਚਾਰਧਾਰਾ ਚੋਂ ਆਉਂਦੇ ਹਾਂ। ਜੇ ਸਵਾਲ ਰੱਖੇ ਨੇ, ਜੇ ਤੁਹਾਡੇ ਚੋਂ ਸਾਨੂੰ ਕੋਈ ਕਮੀਆਂ ਦਿਖਦੀਆਂ, ਅਸੀਂ ਸਵਾਲ ਪੁੱਛਦੇ ਹਾਂ। ਤਾਂ ਆਰ ਐਸ ਐਸ ਦੀ ਜੁਆਇਨਿੰਗ ਵਾਲੀ ਤਾਂ ਹੋ ਗਈ ਗੱਲ, ਠੀਕ ਹੈ। ਇਸ ਤੋਂ ਪਹਿਲਾਂ ਮੈਂ ਦੀਪ ਸਿੱਧੂ ਨੇ ਦੀਪ ਸਿੱਧੂ ਨੇ ਇਹਨੂੰ ਬਲੌਕ ਕੀਤਾ ਸੀ, ਉਹ ਆਉਣ ਵਾਲੀ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਰੱਖਾਂਗਾ ਸਬੂਤ ਕਿ ਦੀਪ ਸਿੱਧੂ ਨੇ ਇਹਨੂੰ ਬਲੌਕ ਕਿਉਂ ਕੀਤਾ ਸੀ, ਅਸਲ ਸਬੂਤ ਹੁਣ ਰੱਖਾਂਗਾ। ਉਸ ਟਾਈਮ ਵੀ ਇਹਨਾਂ ਨੇ ਮੈਨੂੰ ਟਾਰਗੇਟ ਕੀਤਾ, ਚਲੋ ਟਾਰਗੇਟ ਕੀਤਾ ਉਹ ਛੱਡ ਦਿਓ। ਗੱਲ ਇਹ ਆ ਕਿ ਪਹਿਲਾਂ ਤਾਂ ਇਹ ਕਹਿੰਦਾ ਰਿਹਾ ਕਿ ਸਾਨੂੰ ਕਿਹੜਾ ਸੰਵਿਧਾਨ ਨੇ ਵੱਢਿਆ, ਸਾਨੂੰ ਕਿਹੜਾ ਕੁੱਤੇ ਨੇ ਵੱਢਿਆ ਜਿਹੜਾ ਅਸੀਂ ਇਸ ਸੰਵਿਧਾਨ ਨੂੰ ਮੰਨਾਂਗੇ। ਹੁਣ ਇਹ ਇਸੇ ਸੰਵਿਧਾਨ ਦੀ ਸਹੁੰ ਚੁੱਕਦਾ। ਇੱਕ ਪਾਸੇ ਸੰਤ ਬਾਬਾ ਜਰਨੈਲ ਸਿੰਘ ਜੀ ਨੇ, ਜਿਨ੍ਹਾਂ ਨੂੰ ਸਟੇਟ ਦਾ ਸੀਐਮ ਸਿੱਧਾ ਹੀ ਥਾਪਿਆ ਜਾ ਰਿਹਾ ਸੀ ਕਿ ਤੁਸੀਂ ਸਿੱਧਾ ਸੀਐਮ ਦੀ ਸੀਟ ਲਓ ਜਾਂ ਜਿਹੜੇ ਮਰਜ਼ੀ ਕੰਟਰੀ ਤੋਂ ਤੁਸੀਂ ਆਪਣੀ ਰੈਜ਼ੀਡੈਂਟ ਸਿਟੀਜ਼ਨਸ਼ਿਪ ਲਓ ਤੇ ਤੁਸੀਂ ਜਾਓ, ਉਹਨਾਂ ਨੇ ਉਹ ਨਹੀਂ ਚੁੱਕੇ। ਇਹਨੇ ਤਾਂ ਸਿਰਫ ਐਮਪੀ ਦੀ ਨੋਮੀਨੇਸ਼ਨ ਭਰਨੀ ਸੀ, ਜਿੱਤਣਾ ਹਾਰਨਾ ਤਾਂ ਬਾਅਦ ਦੀ ਗੱਲ ਆ। ਸਿਰਫ ਨੋਮੀਨੇਸ਼ਨ ਭਰਨ ਵਾਸਤੇ ਇਹਨੇ ਸੰਵਿਧਾਨ ਦੀ ਸਹੁੰ ਚੁੱਕ ਲਈ। ਇਹਦੇ ਫਾਦਰ ਸਾਹਿਬ ਦੀ ਇੰਟਰਵਿਊ ਸ਼ਾਇਦ ਤੁਸੀਂ ਸੁਣ ਲਈ ਹੋਣੀ ਆ, ਜਿਹਦੇ 'ਚ ਉਹ ਕਹਿੰਦੇ ਨੇ ਕਿ ਸਾਡਾ ਮੁੰਡਾ ਦੇਸ਼ ਦਾ ਵਫਾਦਾਰ ਆ ਜੀ, ਅਸੀਂ ਤਾਂ ਪਹਿਲਾਂ ਵੀ ਦੇਸ਼ ਦੇ ਵਫਾਦਾਰ ਸੀ ਤੇ ਅਸੀਂ ਹੁਣ ਵੀ ਦੇਸ਼ ਦੇ ਵਫਾਦਾਰ ਹੋਣਾ ਚਾਹੁੰਦੇ ਹਾਂ। ਜੇ ਤੁਸੀਂ ਦੇਸ਼ ਦੇ ਵਫਾਦਾਰ ਹੀ ਹੋ, ਜੇ ਤੁਸੀਂ ਦੇਸ਼ ਦੇ ਵਫਾਦਾਰ ਹੀ ਹੋਣਾ ਚਾਹੁੰਦੇ ਹੋ, ਫਿਰ ਤੁਹਾਡਾ ਮੁੰਡਾ ਅਮਿਤ ਸ਼ਾਹ ਨੂੰ ਕਿਉਂ ਲਲਕਾਰਦਾ ਫਿਰਦਾ ਸੀ? ਤੇ ਅਮਿਤ ਸ਼ਾਹ ਨੂੰ ਲਲਕਾਰ ਕੇ ਉਹ ਮਿਲਟਰੀ ਜਿਹੜੀ ਆਈ ਤੇ ਆ ਕੇ ਸਾਡੇ ਮੁੰਡਿਆਂ ਦੇ ਜਿਹੜਾ ਛਿੱਤਰ ਪਵਾਇਆ ਇਹਦੇ ਇਹਨਾਂ ਦੇ ਮੁੰਡੇ ਨੇ, ਜੇ ਤੁਸੀਂ ਦੇਸ਼ ਦੇ ਵਫਾਦਾਰ ਹੀ ਸੀਗੇ ਤੇ ਸਾਡੇ ਮੁੰਡਿਆਂ ਦੇ ਛਿੱਤਰ ਕਿਉਂ ਪਵਾਇਆ, ਸਾਡੇ ਭਰਾਵਾਂ ਦੇ ਛਿੱਤਰ ਕਿਉਂ ਪਵਾਇਆ?
ਰੱਬ ਨੇ, ਮਹਾਰਾਜ ਨੇ ਮਿਹਰ ਰੱਖੀ ਕਿ ਉਸ ਦੌਰਾਨੇ ਕੋਈ ਐਸਾ ਐਸੀ ਗੱਲ ਨਹੀਂ ਹੋਈ ਕਿ ਪੁਲਿਸ ਵਾਲੇ ਪਾਸਿਓਂ ਜਾਂ ਸਾਡੇ ਵਾਲੇ ਪਾਸਿਓਂ ਕੋਈ ਮੁੰਡਾ ਮਰਿਆ। ਜੇ ਉਸ ਦੌਰਾਨੇ ਇਹ ਗੱਲ ਸ਼ੁਰੂ ਹੋ ਜਾਂਦੀ, ਸਾਡੇ ਕੁਝ ਮੁੰਡੇ ਮਰ ਜਾਂਦੇ ਜਾਂ ਪੁਲਿਸ ਵਾਲੇ ਕੁਝ ਮੁੰਡੇ ਮਰਦੇ, ਦੋਨੋਂ ਆਪਸ ਦੇ ਵਿੱਚ ਲੜਦੇ, ਉਹ ਜਿਹੜੀ ਸ਼ੁਰੂਆਤ ਹੋਣੀ ਸੀ ਉਹ ਕਿੱਥੇ ਜਾਣੀ ਸੀ?
ਹੂੰ ਸੋ ਜੀ
ਔਰ ਗੱਲ ਇਹ ਆ ਕਿ ਠੀਕ ਆ, ਉਹ ਫਾਈਟ ਵੀ ਅਸੀਂ ਲੜ ਸਕਦੇ ਹਾਂ, ਉਹ ਫਾਈਟ ਦੇ ਵਿੱਚ ਕੋਈ ਦਿੱਕਤ ਨਹੀਂ ਆ, ਪਰ ਸਾਡਾ ਜਰਨੈਲ ਤਾਂ ਚੱਪਲਾਂ ਛੱਡ ਕੇ ਭੱਜ ਗਿਆ, ਜਿਹੜਾ ਆਪਣੇ ਆਪ ਨੂੰ ਜਰਨੈਲ ਹੋਣ ਦੀ ਘੋਸ਼ਣਾ ਕਰਦਾ, ਮੈਂ ਜੀ ਸੰਤ ਬਾਬਾ ਜਰਨੈਲ ਸਿੰਘ ਜੀ ਵਰਗਾ ਦੇਖ ਕੇ ਤੇ ਮੈਂ ਸੰਤ ਬਾਬਾ ਜਰਨੈਲ ਸਿੰਘ ਜੀ ਬਣ ਗਿਆ। ਉਹ ਤਾਂ ਗੱਡੀ 'ਚ ਬੰਦੂਕਾਂ ਛੱਡ ਕੇ ਭੱਜ ਗਿਆ, ਚੱਪਲਾਂ ਉਹਦੀਆਂ ਰਾਹ 'ਚ ਪਈਆਂ ਰਹਿ ਗਈਆਂ। ਤੇ ਜਾ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਉਹ ਵੀਡੀਓਜ਼ ਪਾ ਪਾ ਕੇ ਕਹਿੰਦਾ ਰਿਹਾ ਕਿ ਤੁਸੀਂ ਸਰਬੱਤ ਖਾਲਸਾ ਬੁਲਾ ਲਓ, ਮੈਨੂੰ ਮੇਰਾ ਸਰੈਂਡਰ ਕਰਾ ਦਿਓ।
ਹੂੰ
ਇਹੋ ਜਿਹੇ ਲੀਡਰ ਚਾਹੀਦੇ ਨੇ ਕੌਮ ਨੂੰ, ਇਹੋ ਜਿਹੇ ਲੀਡਰ ਲੀਡ ਕਰਨਗੇ। ਅੱਜ ਇਹ ਵਾਪਸ ਆ ਕੇ ਫਿਰ ਤੋਂ ਇਹ ਮੁਹਿੰਮ ਸ਼ੁਰੂ ਕਰਦਾ ਹੈ ਤੇ ਕੱਲ੍ਹ ਨੂੰ ਜੇ ਫਿਰ ਤੋਂ ਛਿੱਤਰ ਪੈਣ ਲੱਗੇ, ਇਹ ਲੜੇਗਾ ਜਾਂ ਭੱਜੇਗਾ?
ਸੋ ਸਿੱਖ ਇੰਨੇ ਭੋਲੇ ਨੇ ਕਿ ਕਿਸੇ ਦੀ ਵੀ ਗੱਲਾਂ 'ਚ ਆ ਜਾਂਦੇ ਨੇ।
ਅਸਲ 'ਚ ਜੀ ਜਿਹੜਾ ਤੁਸੀਂ ਗੱਲ ਕਹੀ ਕਿ ਜਥੇਬੰਦੀਆਂ ਕੀ ਇੰਨੀਆਂ ਭੋਲੀਆਂ ਨੇ, ਜਥੇਬੰਦੀਆਂ ਭੋਲੀਆਂ ਨਹੀਂ ਹੈਗੀਆਂ, ਜਥੇਬੰਦੀਆਂ ਬੈਠ ਕੇ ਤਮਾਸ਼ਾ ਦੇਖ ਰਹੀਆਂ ਨੇ, ਸੱਚ ਬੋਲਣ ਦੀ ਹਿੰਮਤ ਨਹੀਂ ਹੈ, ਸਾਹਮਣੇ ਤੁਹਾਡੇ ਸਾਰਾ ਕੁਝ ਵਰਤ ਰਿਹਾ। ਜਥੇਬੰਦੀਆਂ ਨੂੰ ਖਾਸ ਤੌਰ ਤੇ ਪੁੱਛਣਾ ਚਾਹੁੰਦਾ, ਜੇ ਮੇਰੇ ਵਰਗਾ ਇੱਕ ਛੋਟਾ ਜਿਹੇ ਕੱਦ ਦਾ ਜਵਾਕ, ਸਿੱਧੀ ਜਿਹੀ ਗੱਲ ਆ, ਜਥੇਬੰਦੀਆਂ ਦੇ ਸਾਹਮਣੇ ਮੈਂ ਜਵਾਕ ਹੀ ਹਾਂ, ਜੇ ਮੈਂ ਦੋ ਸਾਲ ਤੋਂ ਸੱਚ ਬੋਲ ਰਿਹਾ ਤੇ ਮੈਂ ਸੱਚ ਬੋਲਣ ਤੋਂ ਨਹੀਂ ਜੱਕਦਾ, ਤੇ ਤੁਹਾਨੂੰ ਕਾਹਦਾ ਡਰ ਆ?
ਫਿਰ ਸਿੱਖਾਂ ਦੇ ਵਿੱਚ ਹੀ ਪਾੜ ਕਿਉਂ ਪਾਤਾ? ਇੱਕ ਤੁਸੀਂ ਕਹਿ ਰਹੇ ਹੋ ਅੰਮ੍ਰਿਤਪਾਲ ਦੇ ਸਿੱਖ, ਦੂਜੇ ਗੁਰੂ ਦੇ ਸਿੱਖ।
ਹੂੰ ਨਹੀਂ, ਪਾੜ ਨਹੀਂ ਪਾਇਆ ਜੀ, ਪਾੜ ਨਹੀਂ ਪਾਇਆ। ਦੇਖੋ, ਇਹ ਬਹੁਤ ਜ਼ਰੂਰੀ ਆ ਜੋ ਗੁਰੂ ਨਾਨਕ ਸਾਹਿਬ ਦੀ ਆਈਡੀਓਲੋਜੀ ਆ, ਉਹ ਆਈਡੀਓਲੋਜੀ ਕਹਿੰਦੀ ਹੈ ਕਿ ਜਿਹੜੀ ਦੇਖ ਪਰਾਈਆਂ ਮਾਵਾਂ ਭੈਣਾਂ ਧੀਆਂ ਜਾਣੇ, ਠੀਕ ਆ, ਗੁਰੂ ਨਾਨਕ ਸਾਹਿਬ ਦੀ ਆਈਡੀਓਲੋਜੀ ਇਹ ਕਹਿੰਦੀ ਹੈ। ਤੇ ਅੰਮ੍ਰਿਤਪਾਲ ਦੇ ਸਿੱਖਾਂ ਦੀ ਆਈਡੀਓਲੋਜੀ ਇਹ ਕਹਿੰਦੀ ਹੈ ਕਿ ਕੋਈ ਸਵਾਲ ਪੁੱਛੇ ਉਹਦੀ ਮਾਂ ਦੀ, ਧੀ ਦੀ, ਭੈਣ ਦੀ ਕਰ ਦੋ, ਉਹਦੇ ਘਰ ਦੀਆਂ ਦੀਆਂ ਫੋਟੋਆਂ ਲੈ ਕੇ ਥੱਲੇ ਨੰਗੇ ਧੜ ਲਾਓ ਤੇ ਉੱਤੇ ਸ਼ਕਲਾਂ ਲਾਓ, ਠੀਕ ਆ, ਉਹ ਕਰਕੇ ਐਡੀਟਿੰਗ ਤੇ ਉਹਨਾਂ ਨੂੰ ਗਰੁੱਪਾਂ ਦੇ ਵਿੱਚ ਘੁਮਾਓ, ਉਹਨਾਂ ਨੂੰ ਇੰਨਾ ਕੁ ਜਲੀਲ ਕਰੋ, ਉਹਨਾਂ ਦੇ ਘਰ ਦੀਆਂ ਜਨਾਨੀਆਂ ਨੂੰ, ਉਹਨਾਂ ਦੇ ਘਰ ਦੀਆਂ ਬੱਚੀਆਂ ਨੂੰ ਇੰਨਾ ਕੁ ਜਲੀਲ ਕਰੋ ਕਿ ਉਹ ਬੰਦਾ ਦੁਬਾਰਾ ਗੱਲ ਕਰਨ ਜੋਗਾ ਨਾ ਰਵੇ।
ਹੂੰ
ਰੋਸ ਨਾ ਕੀਜੇ ਉੱਤਰ ਦੀਜੇ, ਅਸੀਂ ਉਸ ਵਿਚਾਰਧਾਰਾ ਦੇ ਧਾਰਨੀ ਆ। ਗੁਰੂ ਨਾਨਕ ਸਾਹਿਬ ਸਿੱਧਾਂ ਦੇ ਨਾਲ ਜਾ ਕੇ ਗੱਲ ਕਰਦੇ ਨੇ, ਗੁਰੂ ਨਾਨਕ ਸਾਹਿਬ ਮੁਸਲਮਾਨਾਂ ਨਾਲ ਗੱਲ ਕਰਦੇ ਨੇ, ਪਰ ਇਹ ਜਿਹੜੇ ਅੰਮ੍ਰਿਤਪਾਲ ਦੇ ਸਿੱਖ ਨੇ, ਇਹਨਾਂ ਨੂੰ ਇਸ ਟਾਈਮ ਇਹ ਚੀਜ਼ ਸਮਝਣੀ ਪੈਣੀ ਆ। ਮੈਂ ਕਿਉਂ ਕਹਿ ਰਿਹਾ ਅੰਮ੍ਰਿਤਪਾਲ ਦੇ ਸਿੱਖ, ਜੇ ਅੱਜ ਦੇ ਟਾਈਮ 'ਚ ਇਹਨਾਂ ਨੂੰ ਵੱਖ ਨਾ ਕੀਤਾ ਤੇ ਆਉਣ ਵਾਲਾ ਇਤਿਹਾਸ ਜਦੋਂ ਇਹ ਇਤਿਹਾਸ ਲਿਖੇਗਾ, ਇੱਕ ਪਾਸੇ ਉਹ ਇਤਿਹਾਸ ਆ ਕਿ ਗਜਨੀ ਦੇ ਬਾਜ਼ਾਰ 'ਚੋਂ ਉਹ ਜਿਹੜੀਆਂ ਵਿਕਣ ਨੂੰ ਖੜੀਆਂ ਸੀ ਬਿਨਾਂ ਕੱਪੜਿਆਂ ਤੋਂ, ਉਹਨਾਂ ਨੂੰ ਸਾਡੀਆਂ ਦਸਤਾਰਾਂ ਨੇ ਢੱਕਿਆ, ਉਹਨਾਂ ਨੂੰ ਘਰਾਂ ਤੱਕ ਪਹੁੰਚਾਇਆ, ਜਿਹੜੇ ਘਰਾਂ ਨੇ ਵਾਪਸ ਨਾ ਵੀ ਲਈਆਂ ਉਹਨਾਂ ਦੇ ਸਿਰ ਤੇ ਪੱਲਾ ਦੇ ਕੇ ਉਹਨਾਂ ਨੂੰ ਵਸਾਇਆ। ਇੱਕ ਪਾਸੇ ਤਾਂ ਉਹ ਵਿਚਾਰਧਾਰਾ ਗੁਰੂ ਦੇ ਸਿੱਖਾਂ ਦੀ, ਇੱਕ ਪਾਸੇ ਆਹ ਵਿਚਾਰਧਾਰਾ ਆ ਜਿਹੜੀ ਤੁਹਾਡੇ ਘਰ ਚੋਂ ਬੱਚੀਆਂ ਕੱਢਣ ਨੂੰ ਫਿਰਦੇ ਨੇ। ਜੇ ਅੱਜ ਤੁਸੀਂ ਇਹਨਾਂ ਨੂੰ ਵੱਖ ਨਾ ਕੀਤਾ, ਅੱਜ ਤੁਸੀਂ ਨਾ ਬੋਲੇ, ਤੇ ਕੱਲ੍ਹ ਨੂੰ ਜਦੋਂ ਇਤਿਹਾਸ ਲਿਖਿਆ ਜਾਣਾ ਹੈ ਤਾਂ ਫਿਰ ਇਹ ਲਿਖਿਆ ਜਾਏਗਾ ਕਿ ਗੁਰੂ ਕੇ ਸਿੱਖ। ਤੇ ਇਸ ਲਈ ਗੁਰੂ ਕੇ ਸਿੱਖਾਂ ਨੂੰ ਬੋਲਣਾ ਬਹੁਤ ਜ਼ਰੂਰੀ ਹੈ। ਗੁਰੂ ਕੇ ਸਿੱਖਾਂ ਨੂੰ ਇਹਨਾਂ ਤੋਂ ਵੱਖ ਰਹਿ ਕੇ ਇਹ ਜਿਹੜੀਆਂ ਇਹਨਾਂ ਦੀਆਂ ਕਰਤੂਤਾਂ ਨੇ ਨਾ ਇਸ ਮੰਡੀਰ ਦੀਆਂ, ਇਹਨੂੰ ਲਾਂਭੇ ਕਰਕੇ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਆਉਣ ਵਾਲਾ ਇਤਿਹਾਸ ਉਹਨੇ ਰਹਿਮ ਨਹੀਂ ਕਰਨਾ, ਉਹਨੇ ਲਿਖਣਾ।
ਤੇ ਜਦੋਂ ਆਉਣ ਵਾਲੀ ਨਸਲ ਪੜ੍ਹੇਗੀ ਕਿ ਇਸ ਦੋ ਹਜ਼ਾਰ ਚੌਵੀ ਦੇ ਇਤਿਹਾਸ ਦੇ ਵਿੱਚ ਕੁਝ ਸਿੱਖ ਸੀ, ਉਹਨਾਂ ਨੇ ਆਹ ਕੁਝ ਕੀਤਾ, ਜਿੱਦਾਂ ਹੀ ਆਉਣ ਵਾਲੀ ਇੰਟਰਵਿਊ ਦੇ, ਆਉਣ ਵਾਲੀ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਮੇਰੀ ਗੁੜੀਆ ਦੇ ਬਾਰੇ, ਪੰਜ ਸਾਲ ਦੀ ਹੈ ਗੁੜੀਆ ਮੇਰੀ, ਉਹਦੇ ਬਲਾਤਕਾਰ ਦੀਆਂ ਧਮਕੀਆਂ ਦਿੱਤੀਆਂ ਇਹਨਾਂ ਨੇ।
ਅੱਛਾ।
ਉਹ ਆਡੀਓਜ਼ ਜਦੋਂ ਮੈਂ ਪੇਸ਼ ਕਰਾਂਗਾ, ਇਤਿਹਾਸ 'ਚ ਤਾਂ ਉਹ ਵੀ ਦਰਜ ਹੋਣੀ ਹੈ। ਮੇਰੀ ਮਜਬੂਰੀ ਹੈ ਪੇਸ਼ ਕਰਨਾ ਕਿਉਂਕਿ ਲੋਕ ਸਮਝਦੇ ਨਹੀਂ ਪਏ। ਇਤਿਹਾਸ 'ਚ ਉਹ ਵੀ ਦਰਜ ਹੋਣਾ ਹੈ ਕਿ ਇੱਕ ਜਦੋਂ ਕੋਈ ਸੱਚ ਬੋਲ ਰਿਹਾ ਸੀਗਾ, ਉਹ ਸੱਚ ਬੋਲਣ ਵਾਲੇ ਦੇ ਬੱਚੇ ਦੀ ਗੁੜੀਆ ਦੇ ਬਲਾਤਕਾਰ ਦੀ ਧਮਕੀ ਇਹਨਾਂ ਨੇ ਦਿੱਤੀ। ਔਰ amritpal singh ਕਹਿੰਦਾ ਕਿ ਤੂੰ ਆਪਣਾ ਐਡਰੈਸ ਦੇ, ਉਹ ਆਡੀਓ ਵੀ ਪੇਸ਼ ਕਰਾਂਗਾ। ਉਹਨੂੰ ਮੈਂ ਪੁੱਛਦਾ ਕਿ ਕੀ ਕਰਨਾ ਤੂੰ ਐਡਰੈਸ ਦਾ, ਉਹ ਕਹਿੰਦਾ ਤੇਰੇ ਛਿੱਤਰ ਫੇਰਨਾ। ਤੇ ਛਿੱਤਰ ਫੇਰ ਦੇ ਛਿੱਤਰ ਫੇਰਨਾ, ਮੈਂ ਸਵਾਲ ਪੁੱਛ ਰਿਹਾ ਯਾਰ, ਰੋਸ ਨਾ ਕੀਜੇ ਉੱਤਰ ਦੀਜੇ। ਛਿੱਤਰ ਫੇਰਨ ਨੂੰ ਇੱਕ ਇੰਨਾ ਕੁ ਕਾਹਲਾ ਹੋ ਗਿਆ ਕਿ ਜੇ ਦੁਆਬੀ ਇਹਦੇ ਹੱਥ ਨਹੀਂ ਆਇਆ ਤੇ ਇਹਨੇ ਕਿਰਾਏ ਦੇ ਟੱਟੂ ਲੈ ਕੇ, ਭਾੜੇ ਦੇ ਟੱਟੂ ਲੈ ਕੇ ਇਹ ਮੇਰੇ ਬੱਚਿਆਂ ਤੱਕ ਪਹੁੰਚ ਗਿਆ। ਇਹ ਇਤਿਹਾਸ ਮਾਫ ਨਹੀਂ ਕਰੇਗਾ ਜੀ।
ਸੋ ਯਾਨੀ ਕਿ ਤੁਸੀਂ ਇਹ ਵੀ ਐਲੀਗੇਸ਼ਨ ਲਗਾਏ ਕਿ ਸੈਂਟਰ ਦੀਆਂ ਏਜੰਸੀਆਂ ਦੇ ਇਸ ਦੇ ਪਿੱਛੇ ਹੱਥ ਹੈਗਾ ਆ।
ਦੇਖੋ, ਜਿਹੜੇ ਮੈਂ ਵੀਡੀਓ ਪੇਸ਼ ਕੀਤਾ, ਜਿਹੜੀ ਇਹਨਾਂ ਦੀ ਇਲੈਕਸ਼ਨ ਕੈਂਪੇਨਿੰਗ, ਸੌਰੀ, ਇਹਨਾਂ ਦੀ ਟਿਕਟ ਜਿਹੜੀ ਡਿਕਲੇਅਰ ਕੀਤੀ ਹੈਗੀ, ਉਹ ਰਾਜਦੇਵ ਸਿੰਘ ਖਾਲਸਾ ਨੇ ਕੀਤੀ। ਰਾਜਦੇਵ ਸਿੰਘ ਖਾਲਸਾ ਇੰਨਾ ਕੁ ਨਜ਼ਦੀਕੀ ਆ ਕਿ ਇਹਦੇ ਮਾਤਾ ਪਿਤਾ ਨੂੰ, ਅੰਮ੍ਰਿਤਪਾਲ ਦੇ ਮਾਤਾ ਪਿਤਾ ਨੂੰ ਵੀ ਨਹੀਂ ਪਤਾ ਸੀ ਕਿ ਉਹਨਾਂ ਦਾ ਮੁੰਡਾ ਇਲੈਕਸ਼ਨ ਲੜ ਰਿਹਾ। ਉਹ ਡਿਬਰੂਗੜ੍ਹ ਜਾਂਦੇ ਨੇ, ਉੱਥੇ ਪਤਾ ਕਰਕੇ ਆਉਂਦੇ ਨੇ, ਫਿਰ ਆ ਕੇ ਮੀਡੀਆ ਨੂੰ ਕਹਿੰਦੇ ਨੇ ਕਿ ਹਾਂ, ਸਾਡਾ ਮੁੰਡਾ ਇਲੈਕਸ਼ਨ ਲੜੇਗਾ। ਪਰ ਉਹਦੇ ਮਾਂ ਪਿਓ ਤੋਂ ਵੀ ਪੰਜ ਦਿਨ ਪਹਿਲਾਂ ਰਾਜਦੇਵ ਨੂੰ ਪਤਾ ਸੀ ਕਿ ਉਹਨੇ ਇਲੈਕਸ਼ਨ ਲੜਨਾ ਹੈ। ਹੁਣ ਉਹ ਬੰਦਾ ਕਿੰਨਾ ਕੁ ਨਜ਼ਦੀਕੀ ਹੋਏਗਾ ਅੰਮ੍ਰਿਤਪਾਲ ਦਾ? ਔਰ ਉਹਦੀ ਵੀਡੀਓ ਜਦੋਂ ਮੈਂ ਤੁਹਾਡੇ ਸਾਹਮਣੇ ਰੱਖੀ ਆ ਭਾਰਤੀ ਜਨਤਾ ਪਾਰਟੀ ਦੀ ਸਟੇਜ ਦੇ ਉੱਤੇ, ਰਾਸ਼ਟਰੀ ਸਿੱਖ ਸੰਗਤ ਆਰਐਸਐਸ ਦਾ ਉਹ ਪੱਤਾ ਆ ਜਿਹੜਾ ਸਿੱਖਾਂ ਦੇ ਵਿੱਚ ਘੁਸਪੈਠ ਕਰਨ ਨੂੰ ਘੜਿਆ ਗਿਆ ਸੀ, ਉਹ ਦੋ ਹਜ਼ਾਰ ਸੋਲਾਂ 'ਚ ਫੇਲ ਹੋ ਜਾਂਦਾ। ਉਹ ਬੰਦਾ ਅੱਜ ਅੰਮ੍ਰਿਤਪਾਲ ਨੂੰ ਚੋਣ ਲੜਵਾ ਰਿਹਾ। ਕੀ ਹੁਣ ਆਰਐਸਐਸ ਜਿਹੜੀ ਹੈਗੀ ਆ ਜਾਂ ਸਰਕਾਰੀ ਜਿਹੜੀਆਂ ਇਹ ਤੰਤਰ ਹੈ, ਇਹ ਚੁਣੇਗਾ ਕਿ ਸਿੱਖਾਂ ਦੇ ਕੌਣ ਲੀਡਰ ਹੋਣਗੇ? ਤੇ ਜੇ ਇਹ ਸਭ ਕਰਨਾ ਹੀ ਹੈ ਤੇ ਫਿਰ ਇਦਾਂ ਲੁਕਵੇਂ ਛੁਪਵੇਂ ਤਰੀਕੇ ਨਾਲ ਕਿਉਂ? ਫਿਰ ਖੁੱਲ੍ਹ ਕੇ ਆਓ।
ਸੋ ਬਾਕੀ ਜਿਸ ਤਰ੍ਹਾਂ ਨਾਲ ਭਗਤ ਸਿੰਘ ਦੁਆਬੀ ਦੇ ਵੱਲੋਂ ਵੱਡੇ ਐਲੀਗੇਸ਼ਨ ਲਗਾਏ ਗਏ ਨੇ amritpal singh ਦੇ ਉੱਪਰ, ਤੇ ਉਹਨਾਂ ਦਾ ਕਹਿਣਾ ਕਿ ਖਾਸ ਕਰਕੇ ਪੰਜਾਬ ਨੂੰ ਟਾਰਗੇਟ ਕੀਤਾ ਜਾ ਰਿਹਾ, ਤੇ ਅਗਲੇ ਐਪੀਸੋਡ ਦੇ ਵਿੱਚ ਹੋਰ ਵੀ ਤੱਥਾਂ ਦੇ ਆਧਾਰ ਤੇ ਉਹ ਜਿਹੜੇ ਕਿ ਸਬੂਤ ਪੇਸ਼ ਕਰਨਗੇ। ਇਸ ਦੇ ਲਈ ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਨਾਲ ਪਰਵਿੰਦਰ, ਚੰਡੀਗੜ੍ਹ।